ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦਾ ਇੱਕ ਬਿਆਨ ਸੁਣਿਆ ਅੱਜ। ਜਦੋਂ ਮੈਂ ਬਿਆਨ ਸੁਣਿਆ, ਪਹਿਲਾਂ ਤਾਂ ਮੈਂ ਹੱਸਿਆ ਤੇ ਫਿਰ ਮੈਂ ਦੁਖੀ ਹੋਇਆ। ਜਦੋਂ ਦੁਖੀ ਹੋਇਆ, ਫਿਰ ਮੈਂ ਕਿਹਾ ਵੀ ਦੋ ਪ੍ਰਸ਼ਾਦੇ ਮੱਕੀ ਦੇ ਸਾਗ ਨਾਲ ਮੱਖਣ ਪਾ ਕੇ ਖਾਈਏ ਤੇ ਫਿਰ ਨੀਂਦ ਵਧੀਆ ਆਊ। ਲੱਸੀ ਪੀਤੀ ਫਿਰ ਚੰਗੀ ਤਰ੍ਹਾਂ ਅੱਧਾ ਕਿਲੋ ਘੱਟੋ ਘੱਟ ਦੋ ਗਲਾਸ ਵਧੀਆ, ਫਿਰ ਸੌਂ ਗਏ। ਤਿੰਨ ਘੰਟੇ ਆਈ ਨੀਂਦ। ਉਦੋਂ ਬਾਅਦ ਉੱਠੇ ਤੇ ਨਹਾ ਕੇ ਇਸ਼ਨਾਨ ਕਰਕੇ ਪੱਗ ਬੰਨ੍ਹੀ ਫਿਰ, ਤੇ ਪੱਗ ਬੰਨ੍ਹ ਕੇ ਫਿਰ ਘਰ ਵਾਲੀ ਨੂੰ ਕਿਹਾ ਮੈਂ ਵੀ ਕੌਫੀ ਬਣਾ ਵਧੀਆ। ਕੌਫੀ ਬਣਾਈ ਝਹਾਰੇ ਵਾਲੇ ਦਸ ਪੰਦਰਾਂ ਨਾਲ, ਤੇ ਫਿਰ ਐ ਪੇਟ ਪੂਜਾ ਕਰਕੇ, ਇਹ ਹਾਸੀ ਨਹੀਂ, ਇਹ ਮੇਰਾ ਇੱਕ ਲਹਿਜਾ ਹੈ ਗੱਲ ਕਰਨ ਦਾ। ਮੈਂ ਕਿਹਾ ਵੀ ਹੁਣ ਫੇਰਦੇ ਆ ਛਿੱਤਰ ਚੰਗੀ ਤਰ੍ਹਾਂ। ਹੁਣ ਉਹਨੇ ਬਿਆਨ ਪਤਾ ਕੀ ਦਿੱਤਾ ਸੀ? ਕਹਿੰਦਾ ਆ ਜਿਹੜਾ ਭਗਵੰਤ ਮਾਨ ਹੈ ਨਾ ਮੁੱਖ ਮੰਤਰੀ, ਇਹ ਸ਼ਰਾਬੀ ਬੰਦਾ ਹੈ, ਸ਼ਰਾਬ ਪੀ ਕੇ ਜਿੱਥੇ ਮਰਜ਼ੀ ਜਾ ਵੜਦਾ ਤੇ ਸਾਡੇ ਜਥੇਦਾਰਾਂ ਨੂੰ ਅਵਾ ਤਵਾ ਬੋਲੀ ਜਾਂਦਾ ਤੇ ਸਾਡੇ ਜਥੇਦਾਰ ਸੁਪਰੀਮ ਪਾਵਰ ਨੇ ਅਕਾਲ ਤਖਤ ਦੀ, ਤੇ ਅਸੀਂ ਸਤਿਕਾਰ ਕਰਦੇ ਹਾਂ, ਭਗਵੰਤ ਮਾਨ ਕਿੱਦਾਂ ਬੋਲ ਜਾਊ? ਫਿਰ ਇਦਾਂ ਬੋਲਿਆ। ਅੱਛਾ, ਜੇ ਹੁਣ ਨੀਲੀਆਂ ਪੱਗਾਂ ਵਾਲੇ ਅਕਲੋਂ ਖਾਲੀ, ਸੁਣ ਲਿਓ ਧਿਆਨ ਨਾਲ, ਜੁੱਤੀ ਤੁਹਾਡੇ ਪ੍ਰਧਾਨ ਦੇ ਫੇਰਨ ਲੱਗਾ, ਜੇ ਤੁਸੀਂ ਵੱਧ ਘੱਟ ਬੋਲੋਗੇ ਨਾਲ ਪੰਜ ਸੱਤ ਤੁਹਾਡੇ ਵੀ ਪੈ ਜਾਣਗੇ। ਮੈਨੂੰ ਮਾਰਨ ਦੀ ਲੋੜ ਹੀ ਨਹੀਂ। ਜਦੋਂ ਕਮੈਂਟਾਂ ਵਿੱਚ ਆਉਂਦੇ ਹੋ, ਮੈਨੂੰ ਚਾਹੁਣ ਵਾਲੇ ਘੇਰ ਲੈਂਦੇ ਆ ਤੁਹਾਨੂੰ, ਫਿਰ ਮੈਨੂੰ ਲੋੜ ਹੀ ਨਹੀਂ ਪੈਂਦੀ। ਭਗਵੰਤ ਮਾਨ ਤਾਂ ਪੈਗ ਲਾਉਂਦਾ, ਸ਼ਰਾਬ ਪੀਂਦਾ, ਉਹਦਾ ਅੰਮ੍ਰਿਤ ਛਕਿਆ, ਉਹ ਅਕਾਲੀ ਦਲ ਦਾ ਪ੍ਰਧਾਨ ਹੈ, ਉਹ ਜਥੇਦਾਰ ਹੈ ਤਖਤ ਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਅਗਲਾ ਤਾਂ ਪੀਊਗਾ, ਇਹ ਤਾਂ ਕਹਿੰਦੇ ਵੀ ਹੋਰ ਪੀ, ਫਿਰ ਕਰੋਗੇ ਤੁਸੀਂ ਹਟਾ ਦਿਓਗੇ। ਅੱਛਾ, ਅਕੇ ਅਸੀਂ ਸਤਿਕਾਰ ਕਰਦੇ ਹਾਂ ਜਥੇਦਾਰ ਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦਿਆਂ? ਲੋਕਾਂ ਨੇ ਅਖਾਣ ਬਣਾਤੀ ਕਿ ਜਥੇਦਾਰ ਨੂੰ ਹਾਥੀ ਤੇ ਬਹਾ ਕੇ ਲੈ ਕੇ ਆਉਂਦੇ ਨੇ, ਗਧੇ ਤੇ ਬਹਾ ਕੇ ਤੋਰਦੇ ਨੇ। ਇਹ ਤੁਹਾਨੂੰ ਕਹਿੰਦੇ ਆ।
ਸੁੱਖਾ ਗੱਪੀ ਸਾਹਿਬ, ਇਹ ਤੁਹਾਡੇ ਪਿਓ ਨੂੰ, ਤੁਹਾਨੂੰ, ਸ਼੍ਰੋਮਣੀ ਕਮੇਟੀ ਨੂੰ ਇਹ ਲੋਕ ਤੁਹਾਨੂੰ ਕਹਿੰਦੇ ਆ। ਸਤਿਕਾਰ ਕਰਦੇ ਹੋ ਤੁਸੀਂ, ਹੈਂ? ਸਤਿਕਾਰ ਕਰਦੇ ਹੋ? ਕਿੰਨਾ ਕਰਦੇ ਹੋ? ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਉਦੋਂ ਫੋਨ ਕਿਹਨੇ ਕੀਤਾ ਸੀ ਜਥੇਦਾਰਾਂ ਨੂੰ ਵੀ ਆ ਜਾਓ ਚੰਡੀਗੜ੍ਹ ਮੇਰੀ ਕੋਠੀ ਵਿੱਚ, ਸਰਸੇ ਵਾਲੇ ਨੂੰ ਮਾਫ ਕਰਨਾ? ਤੁਸੀਂ ਕੀਤਾ ਸੀ ਜਾਂ ਤੁਹਾਡੇ ਮਰਨ ਵਾਲੇ ਬੁੜੇ ਨੇ ਕੀਤਾ ਸੀ? ਬਾਦਲ ਨੇ। ਕਿਹਨੇ ਫੋਨ ਕੀਤਾ ਸੀ? ਉਹ ਆ ਗਏ ਅਗਲੇ। ਅੱਛਾ, ਉਹ ਸਰਸੇ ਵਾਲਾ ਬਾਬਾ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ, ਕਹਿੰਦਾ ਇਹਨਾਂ ਨੇ ਕਹਿੰਦਾ ਆਪ ਹੀ ਸਟੰਟ ਬਣਾਇਆ ਸੀ ਵੋਟਾਂ ਖਾਤਰ, ਮੈਨੂੰ ਮਾਫ ਕਰਤਾ। ਉਹ ਕਹਿੰਦਾ ਮੇਰਾ ਤਾਂ ਕੰਮ ਹੀ ਨਹੀਂ ਸੀ ਮਾਫੀ ਮੰਗਣ ਦਾ। ਹੁਣ ਇਹ ਸਤਿਕਾਰ ਸੀ? ਜਿਹੜਾ ਟਕਸਾਲੀ ਸੀ ਗੁਰਮੁਖ ਸਿੰਘ ਦਮਦਮਾ ਸਾਹਿਬ ਵਾਲਾ, ਉਹਨੂੰ ਕੀ ਕਿਹਾ ਤੁਸੀਂ? ਉਹਨੂੰ ਕਿਹਾ ਸੀ ਵੀ ਜਾਂ ਤਾਂ ਚੁੱਪ ਕਰ ਜਾ ਤੇ ਨਹੀਂ ਟਰੱਕ ਆ ਗਿਆ, ਸਮਾਨ ਰੱਖ ਤੇ ਛੁੱਟੀ ਕਰ। ਇਹ ਕਿਹਾ ਸੀ ਨਾ। ਜਿਹੜਾ ਨੀਟਾ ਹੁਣ ਤੁਹਾਡੇ ਖਿਲਾਫ ਬੋਲਦਾ ਹੈ, ਇਹਨੂੰ ਕੀ ਕੀਤਾ ਸੀ? ਇਹਨੂੰ ਵੀ ਇਹ ਕਿਹਾ ਸੀ ਤੇਰਾ ਸਾਲੀ ਨਾਲ ਚੱਕਰ ਚੱਲਦਾ, ਤੂੰ ਬਹਿਰੀਨ ਗਿਆ ਸੀ, ਤੂੰ ਕੋਠੀ ਪਾ ਲਈ। ਇਹ ਸਤਿਕਾਰ ਸੀ ਤੁਹਾਡਾ? ਭਗਵੰਤ ਮਾਨ ਤਾਂ ਫੇਰ ਵੀ ਇਹ ਕਹਿੰਦਾ ਹੈ, ਕਹਿੰਦਾ ਅਸੀਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ, ਸਤਿਕਾਰ ਕਰਦੇ ਹਾਂ। ਅਗਲੇ ਨੇ ਸ਼ਹੀਦੀ ਦਿਹਾੜਾ ਮਨਾਇਆ, ਭਾਵੇਂ ਫਾਰਮੈਲਿਟੀ ਕੀਤੀ, ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਲਾਈ, ਮਤਾ ਪਾਸ ਕੀਤਾ, ਅੰਮ੍ਰਿਤਸਰ ਸਾਹਿਬ ਨੂੰ ਤੇ ਤਲਵੰਡੀ ਸਾਬੋ ਦਮਦਮਾ ਸਾਹਿਬ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ। ਤੇ ਤੁਸੀਂ ਕੀ ਕੀਤਾ? ਤੁਸੀਂ ਬੇਅਦਬੀ ਕਰਾਈ, ਗੋਲੀਆਂ ਚਲਵਾਈਆਂ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ? ਇਹ ਸਤਿਕਾਰ ਹੁੰਦਾ? ਚਲੋ ਮੈਂ ਹੋਰ ਨਹੀਂ ਗੱਲ ਕਹਿਣੀ। ਜਿਹੜਾ ਆਲਾ ਦੁਆਲਾ ਹੈ, ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਹੈ ਜੇ ਸੁਣ ਲਓਗੇ ਵੀ ਇਹਨੂੰ ਮਾੜਾ ਮੋਟਾ ਨਾ ਲਿਖ ਕੇ ਦੇ ਦਿਆ ਕਰੋ ਵੀ ਇੰਨਾ ਕੁ ਬੋਲ, ਵੱਧ ਨਾ ਬੋਲੀ। ਕਿਉਂ ਮਿੱਟੀ ਪਟਾ ਰਹੇ ਹੋ ਆਪਣੀ? ਅੱਛਾ, ਜਦੋਂ ਇਹ ਬੋਲਦਾ ਨਾ ਉਦੋਂ ਉਡੀਕ ਹੁੰਦੀ ਹੈ ਵੀ ਹੁਣ ਵੀ ਜੈਕਾਰਾ ਛੱਡਿਆ, ਹੁਣ ਵੀ ਜੈਕਾਰਾ ਛੱਡਿਆ, ਪਰ ਕੀ ਕਰੀਏ, ਮਜਬੂਰੀ ਹੈ। ਚਲੋ ਕੋਈ ਗੱਲ ਨਹੀਂ, ਬੋਰ ਨਾ ਹੋਇਓ ਗੱਲਾਂ ਸੁਣ ਕੇ। ਮੈਂ ਤਾਂ ਗੱਲ ਇੰਨੀ ਕੁ ਕਹੀ ਹੈ ਵੀ ਸੁਖਬੀਰ ਬਾਦਲ ਕਹਿੰਦਾ ਅਸੀਂ ਤਖਤਾਂ ਦੇ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ ਤੇ ਭਗਵੰਤ ਮਾਨ ਕਰਦਾ ਨਹੀਂ।
ਭਗਵੰਤ ਮਾਨ ਕੀ ਕਰੇ? ਜਥੇਦਾਰਾਂ ਨੂੰ ਸੱਦ ਕੇ ਮੁੱਠੀ ਬਦਾਮਾਂ ਦੀ, ਮੁੱਠੀ ਪਿਸਤਿਆਂ ਦੀ, ਮੁੱਠੀ ਕਾਜੂਆਂ ਦੀ, ਸੌਗੀ ਦੀ ਮੁੱਠੀ ਪਾ ਕੇ ਪਲੇਟ 'ਚ ਰੱਖ ਕੇ ਕਵੇ ਵੀ ਆਹ ਖਾ ਲਓ, ਬਾਅਦ ਵਿੱਚ ਤੁਹਾਡੇ ਵਾਂਗੂ ਫੋਟੋਆਂ ਪਾਵੇ। ਏਦਾਂ ਕਰੇ ਭਗਵੰਤ ਮਾਨ? ਇਹ ਕਰਤੂਤਾਂ ਤੁਸੀਂ ਕਰਦੇ ਹੋ, ਅਗਲਾ ਕਿਉਂ ਕਰੇ? ਹੁਣ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਹੱਥ ਬੰਨ੍ਹ ਕੇ ਜਿੰਨੀਆਂ ਗਾਲਾਂ ਕੱਢਣੀਆਂ ਨੇ ਉਹ ਕੱਢ ਲਿਓ, ਪਰ ਜਿਹੜੀਆਂ ਗੱਲਾਂ ਕਹੀਆਂ ਨੇ ਇੱਕ ਬੰਦਾ ਕਹਿ ਦਿਓ, ਇੱਕ ਬੰਦਾ ਸਾਬਤ ਕਰ ਦਿਓ ਵੀ ਬਾਦਲਾਂ ਨੇ ਜਥੇਦਾਰਾਂ ਦਾ ਸਤਿਕਾਰ ਕੀਤਾ, ਆਪਾਂ ਮੰਨ ਜਾਂਗੇ। ਕਿਉਂ ਇਹੋ ਜਿਹੀ ਭਕਾਈ ਮਾਰਦੇ ਹੁੰਦੇ ਹੋ ਤੁਸੀਂ? ਜਿੱਦੇ ਸਤਿਕਾਰ ਕਰਨ ਲੱਗੇ, ਚਲੋ ਸਤਿਕਾਰ ਕਰਨਾ ਤੁਸੀਂ ਨਾ, ਜਥੇਦਾਰਾਂ ਦਾ ਸਤਿਕਾਰ ਕਰਨਾ ਨਾ, ਮੈਂ ਤੁਹਾਨੂੰ ਇੱਕ ਮਸ਼ਵਰਾ ਦਿੰਦਾ, ਤੁਸੀਂ ਨਾ ਸ਼੍ਰੋਮਣੀ ਕਮੇਟੀ ਛੱਡ ਕੇ, ਅਕਾਲੀ ਦਲ ਛੱਡ ਕੇ ਪਾਸੇ ਹੋ ਜਾਓ, ਬਸ ਸਤਿਕਾਰ ਹੈ ਇਹ। ਉਹ ਕਿਸੇ ਬੰਦੇ ਨੇ ਪੁੱਛਿਆ ਕਿ ਬਾਬਾ ਜੀ ਪ੍ਰੇਮ ਦੇ ਅਰਥ ਕੀ ਹੁੰਦੇ ਆ ਜੀ, ਪ੍ਰੇਮ ਦੇ ਅਰਥ ਕੀ ਹੁੰਦੇ ਆ? ਤੇ ਉਹ ਕਹਿੰਦਾ ਜੀ ਪੱਪਾ ਪੱਪੇ ਦੇ ਪੈਰ ਚ ਰਾਰਾ, ਰਾਰੇ ਨੂੰ ਲਾਵਾਂ ਮੰਮਾ ਪ੍ਰੇਮ, ਇਹ ਤਿੰਨ ਅੱਖਰਾਂ ਦੇ ਨਾਲ ਪ੍ਰੇਮ ਸ਼ਬਦ ਬਣਦਾ। ਜਿਹਨੇ ਪੁੱਛਿਆ ਸੀ ਉਹ ਕਹਿੰਦਾ ਜੀ ਹਾਂ। ਉਹ ਕਹਿੰਦਾ ਪ੍ਰੇਮ ਦੇ ਵਿੱਚੋਂ ਮੰਮੇ ਨੂੰ ਵੱਖ ਕਰ ਦਿਓ, ਜੋ ਪਿੱਛੇ ਬਚਿਆ ਉਹ ਪ੍ਰੇਮ ਹੈ। ਯਾਨੀ ਕਿ ਮੈਂ ਨੂੰ ਪਾਸੇ ਕਰ ਦਿਓ, ਜੋ ਬਾਕੀ ਬਚਿਆ ਬਚਿਆ ਉਹ ਪ੍ਰੇਮ ਹੈ। ਤੇ ਜੇ ਹੁਣ ਤੁਹਾਨੂੰ ਮੈਂ ਕਹਾਂ ਵੀ ਅਕਾਲੀ ਦਲ ਬਚਾਉਣਾ ਹੈ, ਕੌਮ ਬਚਾਉਣੀ ਹੈ, ਨੀਲੀਆਂ ਪੱਗਾਂ ਵਾਲੇ ਨੂੰ ਕਹਿਣਾ ਵੀ ਬਾਦਲਾਂ ਨੂੰ ਪਾਸੇ ਕਰ ਦਿਓ, ਸਭ ਕੁਝ ਬਚ ਜੂਗਾ, ਛਿੱਤਰ ਮਾਰ ਕੇ ਕੱਢ ਦਿਓ, ਬਚ ਜੂਗਾ ਸਾਰਾ ਕੁਝ। ਜੇ ਖਾਨੇ 'ਚ ਗੱਲ ਪੈ ਜੇ ਤੁਹਾਡੇ, ਪਰ ਪੈਣੀ ਨਹੀਂ, ਕੋਈ ਗੱਲ ਨਹੀਂ। ਮੇਰੇ ਹੁਣ ਮਿੱਤਰ ਦੋਸਤ ਬਹੁਤ ਹੋ ਗਏ, ਭਾਵੇਂ ਇੱਕ ਜੁੱਤੀ ਰੋਜ਼ ਮੰਗਾ ਲਾਂ ਮੈਂ, ਭੇਜ ਦਿੰਦੇ ਨੇ ਮੈਨੂੰ, ਤੇ ਫਿਰ ਉਹ ਜੁੱਤੀ ਪਹਿਲਾਂ ਤੁਹਾਡੇ ਤੇ ਵਰਤਿਆ ਕਰਨੀ ਹੈ। ਅਗਲੇ ਲਿਖ ਕੇ ਭੇਜਦੇ ਆ ਵੀ ਗਿਆਨੀ ਜੀ ਆਹ ਜੁੱਤੀ ਅੱਜ ਫਲਾਣੇ ਤੇ ਵਰਤ, ਆਹ ਫਲਾਣੇ ਤੇ ਵਰਤ, ਤਾਂ ਕਰਕੇ ਸ਼ੁਰੂਆਤ ਕਰਦੇ ਆ। ਇਹ ਜੋ ਕੁਛ ਮੈਂ ਬੋਲਿਆ ਦੱਸ ਦਿਓ ਜੀ। ਤੇ ਹੁਣ ਇਹ ਤੋਂ ਬਾਅਦ ਦੇ ਵਿੱਚ ਜਿਹੜੇ ਮੈਂ ਸ਼ਬਦ ਵਰਤਾਂ, ਹਰਾਮਖੋਰ, ਘੜੰਮ ਚੌਧਰੀ, ਨਰੈਣੂ ਮਹੰਤ, ਗਲੱਕ, ਕਤੀੜ, ਕਾਲੀ, ਅਕਲੋਂ ਖਾਲੀ, ਇਹ ਸ਼ਬਦ ਮੇਰਾ ਕੀ ਕਸੂਰ ਹੈ ਜੀ? ਤੁਹਾਡੇ ਤੇ ਢੁਕਦੇ ਨੇ, ਤੁਹਾਡੇ ਲਈ ਬਣੇ ਨੇ। ਉਹ ਇੱਕ ਕਿਸੇ ਦੇ ਘਰ ਕੋਈ ਚੱਲ ਗਿਆ, ਜਿਹੜਾ ਕੋਈ ਗਿਆ ਸੀ ਉਹ ਬੰਦਾ ਥੋੜ੍ਹਾ ਜਿਹਾ ਐਵੇਂ ਠੀਕ ਠਾਕ ਜਿਹਾ ਸੀਗਾ ਤੇ ਜਾ ਕੇ ਬੈਠਾ ਹੀ ਸੀ ਹਲੇ। ਕਹਿੰਦਾ ਜੀ ਆਹ ਲਓ ਦੁੱਧ। ਉਹ ਕਹਿੰਦਾ ਵੀ ਮੈਂ ਤਾਂ ਹਜੇ ਬੈਠਾ ਹੀ ਆ, ਇੰਨੀ ਕਾਹਲੀ ਕਿਉਂ? ਕਹਿੰਦਾ ਜੀ ਫਿਰ ਕੁੱਤਾ ਆ ਕੇ ਨਾ ਪੀ ਜੇ। ਕਹਿੰਦਾ ਮੈਂ ਤਾਂ ਕਰਕੇ ਤੁਹਾਨੂੰ ਲਿਆ ਕੇ ਫੜਾਤਾ ਪਹਿਲਾਂ, ਵੀ ਫਿਰ ਜੇ ਕੁੱਤਾ ਆ ਗਿਆ ਉਹ ਹਿੰਡ ਕਰੂਗਾ ਤੇ ਤੁਸੀਂ ਪਹਿਲਾਂ ਪਹਿਲਾਂ ਨਿਬੇੜ ਦਿਓ। ਜਾਣੀ ਕਿ ਇਹ ਛਿੱਤਰ ਮਾਰਨ ਦਾ, ਪੂਰੇ ਮੂੰਹ ਤੇ ਬੇਇੱਜ਼ਤੀ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ। ਕੋਈ ਕੁੱਤਾ ਨਹੀਂ, ਕੋਈ ਦੁੱਧ ਨਹੀਂ, ਕੋਈ ਕਿਸੇ ਦੇ ਘਰੇ ਨਹੀਂ ਆਇਆ। ਇਹ ਤੁਹਾਨੂੰ ਸਮਝਾਉਣ ਵਾਸਤੇ ਇਹੋ ਜਿਹੀਆਂ ਟੁਚਰਾਂ, ਇਹੋ ਜਿਹੀਆਂ ਸਾਖੀਆਂ ਘੜਨੀਆਂ ਪੈਂਦੀਆਂ ਨੇ, ਮੌਕੇ ਤੇ ਘੜ ਦਿੰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।